ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੂੰ ਪਿਆਰ ਕਰਨ ਵਾਲੇ ਸਮੁੱਚੇ ਸਤਸੰਗੀ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਜਦੋਂ ਸ਼ਬਦਾਂ ਦੇ ਜਾਪ ਸੰਗਤਾਂ ਇਸ ਚੈਨਲ ਤੇ ਸੁਣਦੀਆਂ ਨੇ ਵੀ ਫਲਾਣੇ ਸ਼ਬਦ ਦਾ ਮਹਾਤਮਾ ਹੈ, ਫਲਾਣੇ ਸ਼ਬਦ ਦਾ ਮਹਾਤਮਾ ਦਾ, ਇਸ ਤਰ੍ਹਾਂ ਵਿਧੀ ਅਨੁਸਾਰ ਜਾਪ ਕਰਨਾ। ਹੁਣ ਮੈਂ ਅੱਗੇ ਵੀ ਤੁਹਾਨੂੰ ਕਈ ਵਾਰਾਂ ਬੇਨਤੀ ਕਰਦਾ ਹੁੰਨਾ ਵੀ ਕਈ ਸੰਗਤਾਂ ਇੰਨੇ ਸ਼ਰਧਾ ਨਾਲ ਭਿੱਜ ਕੇ ਜਾਪ ਕਰਦੀਆਂ ਨੇ, ਉਹਨਾਂ ਦੇ ਸਾਰੇ ਕਾਰਜ ਸਫਲੇ ਹੋ ਰਹੇ ਨੇ। ਪਰ ਕਈ ਸੰਗਤਾਂ ਦੇ ਫੋਨ ਐਸੇ ਆਉਂਦੇ ਨੇ ਵੀ ਭਾਈ ਸਾਹਿਬ ਜੀ, ਬਾਬਾ ਜੀ, ਅਸੀਂ ਜਾਪ ਵੀ ਬਹੁਤ ਕਰਦੇ ਹਾਂ, ਪਹਿਲਾਂ ਤੋਂ ਵੀ ਬੇਅੰਤ ਬਾਣੀ ਪੜ੍ਹਦੇ ਹਾਂ, ਪਰ ਸਾਡੇ ਕਾਰਜ ਨਹੀਂ ਬਣ ਰਹੇ, ਸਾਡੇ ਕਾਰਜਾਂ 'ਚ ਵਿਘਨ ਜਿਹੜੇ ਪਏ ਹੋਏ ਨੇ ਹਟ ਨਹੀਂ ਰਹੇ। ਉਹ ਕਈ ਵਾਰਾਂ ਪਿਆਰ ਵਾਲਿਓ ਸਾਡੇ ਕਰਮਾਂ ਦੇ ਨਾ ਕੀਤੇ ਹੋਏ ਪੂਰਬਲੇ ਜਿਹੜੇ ਕਰਮ ਨੇ, ਕਿਉਂਕਿ ਦੁੱਖ ਸੁੱਖ ਪੂਰਬ ਜਨਮ ਕੇ ਕੀਏ ਸੋ ਜਾਣੈ ਜਿਨ ਦਾਤੈ ਦੀਏ। ਪਿਛਲੇ ਕਰਮਾਂ ਦੇ ਜਨਮਾਂ ਦੇ ਕੀਤੇ ਹੋਏ ਜਿਹੜੇ ਪੂਰਬਲੇ ਕਰਮ ਨੇ ਉਹ ਆੜੇ ਆ ਜਾਂਦੇ ਨੇ। ਕੋਈ ਪਤਾ ਨਹੀਂ ਕਿੱਡਾ ਕਿਹੋ ਜਿਹਾ ਕਰਮ ਹੁੰਦਾ ਜਿਹੜਾ ਬਹੁਤ ਵੱਡਾ ਪਹਾੜ ਜਿੱਡਾ ਵਿਘਨ ਬਣ ਕੇ ਨਾ, ਬਹੁਤ ਵੱਡਾ ਪਹਾੜ ਜਿੱਡਾ ਵਿਘਨ ਬਣ ਕੇ ਸਾਡੇ ਕਾਰਜਾਂ ਦੇ ਅੱਗੇ ਆ ਕੇ ਖੜ ਜਾਂਦਾ। ਤੇ ਉਹ ਫਿਰ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਜਾਪ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ, ਪਰ ਉਹ ਵਿਘਨ ਹਟਦਾ ਨਹੀਂ, ਸਾਡੇ ਕਾਰਜ ਉਸੇ ਤਰ੍ਹਾਂ ਵਿੱਚ ਵਿਚਾਲੇ ਲਮਕੇ ਰਹਿੰਦੇ ਨੇ। ਇੱਕ ਵੇਰਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜਦੋਂ ਹਜ਼ੂਰ ਸਾਹਿਬ ਦੀ ਧਰਤੀ ਤੇ ਵਿਰਾਜ ਰਹੇ ਸੀ, ਉਦੋਂ ਪਿਆਰ ਵਾਲੇ ਸਿੰਘ ਜਿਹੜੇ ਪ੍ਰੇਮੀ ਸਿੰਘ ਹੁੰਦੇ ਸੀ ਨਾ ਨੇੜੇ ਮਹਾਰਾਜ ਦੇ ਕੋਲੇ ਸੰਗਤ ਦੇ ਵਿੱਚ ਵੀ, ਉਹ ਕਈ ਵਾਰਾਂ ਮਨ ਦੇ ਵਿੱਚ ਕੋਈ ਇੱਛਾ ਹੁੰਦੀ ਤੇ ਕੋਈ ਮਰਿਆਦਾ ਬਾਰੇ ਪੁੱਛਣਾ ਹੁੰਦਾ ਤੇ ਪ੍ਰੇਮ ਨਾਲ ਬੇਨਤੀ ਕਰ ਦਿੰਦੇ ਸੀ। ਮਹਾਰਾਜ ਫਿਰ ਪਿਆਰ ਵਾਲੇ ਸਿੰਘਾਂ ਦਾ ਪਿਆਰ ਦੇਖ ਕੇ ਉਹਨਾਂ ਤੇ ਕਿਰਪਾ ਕਰ ਦਿੰਦੇ ਸੀ। ਹੁਣ ਉਹਨਾਂ ਵਿੱਚੋਂ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਸਾਨੂੰ ਬੇਅੰਤ ਹੀ ਬਾਣੀ ਬਖਸ਼ੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਦਾ ਖਜ਼ਾਨਾ ਤੇ ਦਸਮ ਗ੍ਰੰਥ ਦੀ ਬਾਣੀ ਦਾ ਖਜ਼ਾਨਾ, ਇਹਦੇ ਵਿੱਚ ਬੇਅੰਤ ਸ਼ਬਦਾਂ ਦੇ ਜਾਪ ਨੇ ਜਿਹੜੇ ਸਿੰਘ ਕਰਦੇ ਨੇ। ਕਿਸੇ ਨੂੰ ਕੋਈ ਵਿਘਨ ਪੈ ਜਾਂਦਾ ਹੈ ਜਾਂ ਕੋਈ ਕਾਰਜ ਦੀ ਚੜ੍ਹਦੀ ਕਲਾ ਵਾਸਤੇ ਬੇਨਤੀ ਕਰਨੀ ਹੈ ਤਾਂ ਸ਼ਬਦਾਂ ਦਾ ਜਾਪ ਕਰਕੇ ਅਰਦਾਸ ਕਰ ਲਈਦੀ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਜਿਹੜੇ ਸੰਸਾਰੀ ਜੀਵ ਨੇ, ਜਿਹੜੇ ਕਰਮ ਚੱਕਰ ਵਿੱਚ ਫਸੇ ਨੇ, ਹੁਣ ਇਹਨਾਂ ਜੀਵਾਂ ਨੂੰ ਕਰਮ ਚੱਕਰ ਵਿੱਚੋਂ ਕੱਢਣ ਵਾਸਤੇ ਆਪ ਜੀ ਨੇ ਖਜ਼ਾਨਾ ਸੰਸਾਰ ਤੇ ਲਿਆਂਦਾ ਹੈ। ਤੇ ਫਰਜ਼ ਕਰੋ ਕਈ ਜੀਵ ਇਹੋ ਜਿਹੇ ਹੋਣਗੇ ਜਿਹੜੇ ਬਾਣੀ ਵੀ ਬਹੁਤ ਪੜ੍ਹ ਲੈਣਗੇ, ਸ਼ਬਦਾਂ ਦੇ ਜਾਪ ਵੀ ਕਰ ਲੈਣਗੇ, ਅਰਦਾਸਾਂ ਵੀ ਕਰਨਗੇ, ਪਰ ਉਹਨਾਂ ਦਾ ਇਹ ਸਭ ਕੁਝ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਕਾਰਜਾਂ ਵਿੱਚ ਜਿਹੜੇ ਵੱਡੇ ਵਿਘਨ ਪਏ ਨੇ, ਪਹਾੜਾਂ ਜਿੱਡੇ ਵਿਘਨ ਪਏ ਨੇ, ਉਹ ਨਹੀਂ ਹਟਣਗੇ ਤਾਂ ਉਹਨਾਂ ਦੀ ਜਿਹੜੀ ਸ਼ਰਧਾ ਨੂੰ ਵੀ ਠੇਸ ਵੱਜੇਗੀ ਵੀ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਸਾਡਾ ਜਿਹੜਾ ਹੱਲ ਨਹੀਂ ਹੋ ਰਿਹਾ। ਤਾਂ ਪੁਰਾਤਨ ਸਮੇਂ ਦੇ ਵਿੱਚ ਮਹਾਰਾਜ ਜੀ ਨੇ ਸਿੰਘਾਂ ਨੂੰ ਜਿੱਥੇ ਅਖੰਡ ਜਾਪ ਦੀ ਮਰਿਆਦਾ ਦਿੱਤੀ ਵੀ ਭਾਈ ਸਿੰਘੋ, ਫਿਰ ਤਿੰਨ ਦਿਨ ਅਖੰਡ ਜਾਪ, ਜਿਸ ਤਰ੍ਹਾਂ ਸ੍ਰੀ ਅਖੰਡ ਪਾਠ ਸਾਹਿਬ ਦੀ ਬਾਣੀ ਦਾ ਜਾਪ ਕਰਦੇ ਆ ਜਾਂ ਹੋਰ ਵੀ ਕਈ ਜੁਗਤੀਆਂ ਦੇ ਨਾਲ ਬਾਣੀਆਂ ਦੇ ਹੋਰ ਖਾਸ ਕਰ ਬਾਣੀਆਂ ਦੇ ਜਾਪ ਕੀਤੇ ਜਾਂਦੇ ਨੇ। ਪਾਠੀ ਸਿੰਘ ਲਾ ਕੇ ਮਰਿਆਦਾ ਵਾਲੇ ਪੰਜ ਛੇ ਪਾਠੀ ਸਿੰਘ ਲਾ ਕੇ ਪੂਰੀ ਮਰਿਆਦਾ ਦੇ ਨਾਲ ਉਸੇ ਤਰ੍ਹਾਂ ਜੋਤ ਲਾ ਕੇ ਕੁੰਭ ਰੱਖ ਕੇ ਜਾਪ ਕੀਤੇ ਜਾਂਦੇ ਨੇ। ਉਹ ਤਿੰਨ ਦਿਨ ਨਿਰੰਤਰ ਜਦੋਂ ਅਖੰਡ ਜਾਪ ਦਾ ਜਾਪ ਚੱਲਦਾ, ਫਿਰ ਪੰਜ ਸਿੰਘ ਅਰਦਾਸ ਕਰਦੇ ਨੇ। ਹੁਣ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਤਿੰਨ ਦਿਨ ਜਾਪ ਕੀਤਾ ਗਿਆ ਸ਼ਰਧਾ ਭਾਵਨਾ ਦੇ ਨਾਲ ਸਿੰਘਾਂ ਵੱਲੋਂ ਕਿਸੇ ਪ੍ਰਾਣੀ ਦੇ ਕਾਰਜ ਦੇ ਲਈ, ਤੇ ਪੰਜਾਂ ਵੱਲੋਂ ਅਰਦਾਸ ਕੀਤੀ ਗਈ। ਸਤਿਗੁਰ ਜੀ ਜਿਨ੍ਹਾਂ ਨੂੰ ਪੰਜਾਂ ਨੂੰ ਆਪਣਾ ਰੂਪ ਦੱਸਦੇ ਨੇ। ਤੋ ਖਾਲਸੇ ਬਾਰੇ ਸਤਿਗੁਰ ਜੀ ਬਚਨ ਕਰਦੇ ਨੇ, ਕਹਿੰਦੇ ਸੇਵ ਕਰੀ ਇਨਹੀ ਕੀ ਭਾਵਤ, ਔਰ ਕੀ ਸੇਵ ਸੁਹਾਤ ਨਾ ਜੀ ਕੋ, ਦਾਨ ਦਿਓ ਇਨਹੀ ਕੋ ਭਲੋ, ਔਰ ਆਨ ਕੋ ਦਾਨ ਨਾ ਲਾਗਤ ਨੀਕੋ, ਆਗੈ ਫਲੈ ਇਨਹੀ ਕੋ ਦਇਓ, ਜਗ ਮੈਂ ਜਸ ਔਰ ਦਇਓ ਸਭ ਫੀਕੋ। ਮਹਾਰਾਜ ਜੀ ਕਹਿੰਦੇ ਮੋਹ ਗ੍ਰਹਿ ਮੈਂ ਤਨ ਤੇ ਮਨ ਤੇ ਸਿਰ ਲਓ, ਧਨ ਹੈ ਸਭ ਇਨਹੀ ਕੋ। ਕਿੰਨੀ ਵਡਿਆਈ ਮਹਾਰਾਜ ਨੇ ਖਾਲਸੇ ਨੂੰ ਦਿੱਤੀ ਹੈ। ਸਿੰਘਾਂ ਨੂੰ ਤੁਸੀਂ ਛੋਟੀ ਮੋਟੀ ਗੱਲ ਨਾ ਸਮਝੋ, ਪੰਜ ਪਿਆਰੇ ਗੁਰੂ ਸਾਹਿਬ ਦਾ ਆਪ ਰੂਪ ਨੇ। ਜਿੱਥੇ ਮਹਾਰਾਜ ਕਹਿੰਦੇ ਪੰਜ ਨਿਤਨੇਮੀ ਗੁਰਸਿੱਖ ਖੜ ਕੇ ਅਰਦਾਸ ਕਰ ਦੇਣ, ਉਹ ਅਰਦਾਸ ਮੈਂ ਮੋੜ ਨਹੀਂ ਸਕਦਾ। ਯਾਦ ਕਰੋ ਜਦੋਂ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਸਾਰੇ ਸਿੰਘ ਸ਼ਹੀਦ ਹੋ ਗਏ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਮਹਾਰਾਜ ਸਵੇਰ ਨੂੰ ਐਲਾਨ ਕਰ ਦਿੱਤਾ ਵੀ ਹੁਣ ਜੰਗ ਦੇ ਮੈਦਾਨ ਵਿੱਚ ਮੈਂ ਆਪ ਜਾਵਾਂਗਾ। ਫਿਰ ਪੰਜਾਂ ਪਿਆਰਿਆਂ ਨੇ ਇਕੱਠੇ ਹੋ ਕੇ ਸਤਿਗੁਰਾਂ ਨੂੰ ਹੁਕਮ ਕੀਤਾ ਕਿ ਮਹਾਰਾਜ ਸਾਡੀ ਪੰਜਾਂ ਦੀ ਬੇਨਤੀ ਹੈ, ਅਸੀਂ ਪੰਜ ਪਿਆਰੇ, ਤੁਸੀਂ ਕਿਹਾ ਸੀ ਖਾਲਸਾ ਰੂਪ ਹੋ, ਵੀ ਤੁਸੀਂ ਇਹ ਗੜ੍ਹੀ ਛੱਡ ਕੇ ਚਲੇ ਜਾਓ। ਫਿਰ ਪੰਜਾਂ ਦੀ ਬੇਨਤੀ ਮੰਨ ਕੇ ਮਹਾਰਾਜ ਚਮਕੌਰ ਸਾਹਿਬ ਦੀ ਗੜ੍ਹੀ ਵਿੱਚੋਂ ਗਏ ਸੀ, ਪੰਜਾਂ ਦੀ ਮੋੜੀ ਨਹੀਂ ਮਹਾਰਾਜ ਨੇ।
ਤੋ ਜੋ ਪੰਜਾਂ ਨੂੰ ਮਹਾਰਾਜ ਨੇ ਰੁਤਬਾ ਦੇ ਦਿੱਤਾ, ਆਪਣਾ ਗੁਰੂ ਬਣਾਇਆ ਹੈ, ਮਹਾਰਾਜ ਕਹਿੰਦੇ ਉਹ ਸਾਹਿਬ ਮੈਂ ਉਸਕਾ ਚੇਰਾ, ਆਪ ਅੰਮ੍ਰਿਤ ਲਿਆ ਪੰਜਾਂ ਤੋਂ। ਤੇ ਪੰਜਾਂ ਦੀ ਬੇਨਤੀ ਮਹਾਰਾਜ ਮੋੜਦੇ ਨਹੀਂ। ਜਦੋਂ ਪੰਜ ਸਿੰਘ ਜਾਪ ਕਰਦੇ ਨੇ, ਪੰਜੇ ਸਿੰਘ ਤੁਹਾਡੇ ਪਰਿਵਾਰ ਲਈ ਅਰਦਾਸ ਕਰਦੇ ਨੇ, ਫਿਰ ਉਹ ਜਿਹੜਾ ਵੱਡਾ ਪਹਾੜ ਵਰਗਾ ਵਿਘਨ ਤੁਹਾਡੇ ਕਾਰਜ ਅੱਗੇ ਆ ਕੇ ਖੜਾ ਹੈ, ਉਹ ਵਿਘਨ ਹਟ ਜਾਂਦਾ ਹੈ, ਸਾਰੇ ਵਿਘਨਾਂ ਦਾ ਨਾਸ਼ ਹੋ ਜਾਂਦਾ ਹੈ, ਕਿਉਂਕਿ ਗੁਰੂ ਬੰਦੀ ਛੋੜ ਹੈ, ਗੁਰੂ ਸਾਰੇ ਵਿਘਨਾਂ ਦਾ ਨਾਸ਼ ਕਰਦਾ। ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਬੇਅੰਤ ਹੀ ਜੁਗਤੀਆਂ ਨੇ, ਬੇਅੰਤ ਹੀ ਬਖਸ਼ਿਸ਼ਾਂ ਨੇ, ਇਸ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ, ਸਾਰਿਆਂ ਦੀ ਝੋਲੀ ਭਰਦੀ ਹੈ। ਇਸ ਕਰਕੇ ਪਿਆਰ ਵਾਲਿਓ ਡੋਲਿਆ ਨਾ ਕਰੋ, ਬਹੁਤ ਜੁਗਤੀਆਂ ਨੇ। ਜੇ ਆਪ ਸ਼ਬਦ ਦਾ ਜਾਪ ਕਰਕੇ ਨਹੀਂ ਕੋਈ ਵਿਘਨ ਹਟਦਾ ਤਾਂ ਉਹਦੇ ਹੋਰ ਬੇਅੰਤ ਰਸਤੇ ਨੇ। ਗੁਰੂ ਨਾਨਕ ਦੇ ਘਰ ਵਿੱਚ ਕੋਈ ਝੋਲੀ ਖਾਲੀ ਨਹੀਂ ਮੁੜਦਾ। ਵਿਸ਼ਵਾਸ ਰੱਖਿਆ ਕਰੋ, ਸੇਵਾ ਕਰਿਆ ਕਰੋ ਵੱਧ ਚੜ੍ਹ ਕੇ। ਆ ਪੰਜਾਂ ਪਿਆਰਿਆਂ ਦੀ ਸੇਵਾ ਕਰਨੀ, ਪੰਜਾਂ ਪਿਆਰਿਆਂ ਨੂੰ ਘਰ ਬੁਲਾ ਕੇ ਪ੍ਰਸ਼ਾਦਾ ਛਕਾਉਣਾ, ਉਹਨਾਂ ਤੋਂ ਅਰਦਾਸ ਕਰਾਉਣੀ, ਇਹ ਜੁਗਤੀ ਵੀ ਮਹਾਰਾਜ ਦੀ ਦੱਸੀ ਹੋਈ ਹੈ। ਇਹ ਤਾਂ ਕੋਈ ਮੁਸ਼ਕਲ ਕੰਮ ਨਹੀਂ ਹੈ। ਸੋ ਇਸ ਕਰਕੇ ਪ੍ਰੇਮ ਨਾਲ, ਸ਼ਰਧਾ ਨਾਲ ਭਰੋਸਾ ਰੱਖ ਕੇ, ਮਹਾਰਾਜ ਤੇ ਅਕੀਦਾ ਰੱਖ ਕੇ ਜਾਪ ਕਰੀਏ, ਬਾਣੀ ਪੜ੍ਹੀਏ। ਜਿੱਥੇ ਅੜਚਨ ਆਉਂਦੀ ਆ, ਔਕੜ ਆ ਕੇ ਔਕੜ ਆਵੇ, ਫਿਰ ਮਹਾਰਾਜ ਕਹਿੰਦੇ, ਜੇ ਇੱਕ ਜੁਗਤੀ ਹੋਰ ਦੱਸੀ ਮਹਾਰਾਜ ਨੇ, ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਓ, ਜਪਜੀ ਸਾਹਿਬ ਦਾ ਪਾਠ ਕਰ ਲਓ, ਆਨੰਦ ਸਾਹਿਬ ਦਾ ਚਾਲੀਆਂ ਚਾਲੀ ਪੌੜੀਆਂ ਦਾ ਪੂਰਾ ਪਾਠ ਕਰਕੇ ਸਾਵਧਾਨ ਹੋ ਕੇ ਮਹਾਰਾਜ ਅੱਗੇ ਤਰਲਾ ਲੈ ਕੇ ਅਰਦਾਸ ਕਰੋ, ਕੜਾਹ ਪ੍ਰਸ਼ਾਦ ਨੂੰ ਭੋਗ ਲਵਾ ਕੇ ਵਰਤਾਓ, ਤੁਹਾਡੀ ਅਰਦਾਸ ਪ੍ਰਵਾਨ ਹੋ ਜਾਏਗੀ, ਵਿਘਨ ਹਟ ਜਾਏਗਾ। ਇਹ ਜਿਹੜੀਆਂ ਜੁਗਤੀਆਂ ਨੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਵੀ ਨੇ, ਇਹ ਸੌ ਸਾਖੀ ਵਿੱਚ ਵੀ ਮਹਾਰਾਜ ਦੇ ਕੀਤੇ ਹੋਏ ਬਚਨ ਨੇ। ਇਸ ਕਰਕੇ ਗੁਰੂ ਸਾਹਿਬ ਦੇ ਬਚਨਾਂ ਤੇ ਅਕੀਦਾ ਰੱਖੀਏ ਤਾਂ ਕਿ ਚੜ੍ਹਦੀ ਕਲਾ ਹੋਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।